ਆ ਪਤਾ ਨਹੀਂ ਕਿਹੜੀ ਕੰਪਨੀ ਐਨਰੀ ਆ, ਕਿਆ ਲਿਖਿਆ ਵਾ?
ਐਨੀ, ਐਨੀ ਡੇ।
ਐਨੀ, ਐਨੀ ਲਿਟਲ ਐਨੀ।
ਐ ਮੈਂ ਵੀਡੀਓ ਬਣਾ ਦੇ, ਵੀਡੀਓ ਬਣਾ
ਪਹਿਲਾਂ ਤੁਸੀਂ ਚੈੱਕ ਤਾਂ ਕਰੋ ਵੀ ਹਾਂ ਭਾਈ, ਵੈਰੀ ਗੁੱਡ।
ਲੈ ਫੜ।
ਵੈਰੀ ਗੁੱਡ, ਗਰਮੀਆਂ ਵਾਲੀ ਹੈ।
ਲੈ ਵੀਡੀਓ ਬਣਾ ਲੈ, ਚਲਾ ਫੜ।
Very good.
ਔਰ ਰਾਤ
ਮੈਨੂੰ ਡਾਰਕ ਜੇ ਕਲਰ ਪਸੰਦ ਆ, ਡਾਰਕ ਜਿਹੀ ਟੀ-ਸ਼ਰਟ ਆ ਗਈ ਆ।
ਗੱਲ ਸੁਣੋ, ਮੇਰਾ ਮਸਲਾ ਹੱਲ ਹੋ ਗਿਆ ਹਾਂਗਕਾਂਗ ਦਾ। ਮੈਨੂੰ 7 ਕੁ ਦਿਨ ਵਾਸਤੇ ਧਾਰਾ ਦੇ ਦਈਏ ਆਪਣੇ ਵਾਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਫਾਦਰਸ ਡੇ ਸਾਰੀ ਦੁਨੀਆ ਭਰ ਦੇ ਵਿੱਚ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ, ਹੈ ਨਾ? ਵੈਸੇ ਤਾਂ ਹਰ ਇੱਕ ਦਿਨ ਹੈ ਨਾ ਜਿਹੜਾ ਉਹ ਫਾਦਰਸ ਡੇ ਹੀ ਹੁੰਦਾ ਹੈ, ਲੇਕਿਨ ਚਲੋ ਇੱਕ ਸਪੈਸ਼ਲ ਦਿਨ ਰੱਖਿਆ ਹੋਇਆ ਹੈ ਪੂਰੇ ਭਾਰਤ ਵਰਸ਼ ਦੇ ਵਿੱਚ ਇਹ ਦਿਨ ਨੂੰ ਸੈਲੀਬ੍ਰੇਟ ਕਰਨ ਦੇ ਲਈ। ਸੋ ਮੈਂ ਕੀ ਕੀਤਾ, ਮੈਂ ਕਰਿਆ ਹੈ ਜੀ ਆਪਣੇ ਹੱਥਾਂ ਨਾਲ ਕੇਕ ਤਿਆਰ। ਹੁਣ ਪਤਾ ਨਹੀਂ ਕਿਹੋ ਜਿਹਾ ਬਣਿਆ ਹੋਣਾ, ਕਿਹੋ ਜਿਹਾ ਨਹੀਂ, ਕਿਉਂਕਿ ਤੁਹਾਨੂੰ ਸਭ ਨੂੰ ਪਤਾ ਬਾਹਰ ਤੇ ਕੇਕਾਂ ਦਾ ਮਿੱਠਾ ਮੁੱਠਾ ਖਾਸਾ ਕੁਛ ਪਾਇਆ ਵਾ ਹੁੰਦਾ ਹੈ। ਚਲੋ ਘਰ ਦੀ ਚੀਜ਼ ਮੈਂ ਆਪ ਤਿਆਰ ਕਰੀ ਹੈ, ਬਾਕੀ ਤਾਂ ਸਾਰੇ ਵਿਊ ਦੇਣਗੇ ਕਿੱਦਾਂ ਦਾ ਬਣਿਆ, ਕੀ ਕੁਝ ਹੈ ਨਾ, ਘਾਟ ਵਾਧਾ। ਚਲੋ, ਹੁਣ ਮੈਂ ਚੱਲਦੀ ਹਾਂ ਜੀ ਫਿਰ ਪਾਪਾ ਹੋਰਾਂ ਕੋਲ। ਮਿਲੋ ਜੀ ਸਾਡੀ ਸੂਬੂ। ਚਾਚੀ ਕਾ ਬਾਤ ਪਹਿਲਾਂ, ਚਾਚੀ ਕਾ ਬਾਤ, ਚਾਚੀ ਕਾ ਬਾਤ ਪਲੀਜ਼। ਤੇ ਸਾਡੀ ਬੂਬੂ ਜੀ ਨੇ ਵੀ ਜੀ ਕੇਕ ਅੱਜ ਤਿਆਰ ਕਰ ਲਿਆ ਜੀ। ਹੈਪੀ, ਹੈਪੀ ਕਿਹਦਾ? ਤੇਰਾ ਹੈਪੀ ਅੱਜ? ਛੋ ਪੀ ਲੈ, ਮੈਨੂੰ ਫੜਾ ਦੇ, ਕੱਲ ਨੂੰ ਚੀਜ਼ੀ ਲਿਆ ਦੂੰਗੀ ਛੋ ਦੀ ਪੀਸ। ਗਜਾ ਗੱਲੇ ਚ ਪਾਇਆ ਆਪਣੇ ਚ। ਚਲੋ ਜੀ, ਫਿਰ ਮੈਂ ਬੈਕ ਕੈਮਰਾ ਕਰਦੀ ਹਾਂ ਜੀ, ਹੁਣ ਚੱਲਦੇ ਹਾਂ ਜੀ ਸਾਰਿਆਂ ਦੇ ਕੋਲ। ਇਹ ਮੇਰੀ ਕੇਕ ਦੀ ਜੀ ਸ਼ੇਪ ਆ। ਸ਼ੁਭ, ਆ ਜਾ ਪੀਸ਼, ਚੱਲੀਏ। ਆ ਜਾ ਬੱਬੂ, ਮਾਸੀ ਕਹਿ ਦੇ ਇਹਨੂੰ। ਚਲੋ। ਚਲੋ, ਕੁੰਡਾ ਖੋਲੋ। ਚਲੋ ਜੀ, ਸਾਡੀ ਟਿੰਟਣੀ ਨੇ ਜੀ ਅੱਜ ਕੇਕ ਬਹਾ ਲਿਆ ਜੀ ਸਾਰਿਆਂ ਦੇ ਲਈ। ਚਲੋ, ਚਲੋ, ਚਲੋ।
ਬਹੁਤ।
ਪਾਪਾ ਜੀ ਨੇ ਇੱਧਰ ਬਿਠਾਉਣਾ ਤਾਂ।
ਹਾਂ।
ਚਲੋ ਜੀ।
ਇਹ ਮੈਂ ਆਪਣੇ ਹੱਥਾਂ ਨਾਲ ਕੇਕ ਬਣਾਇਆ ਹੈ।
ਅੱਛਾ।
ਯੈਸ।
ਮਿੱਠਾ ਮਿੱਠਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਜੈਸਮੀਨ ਫਾਦਰ ਡੇ ਮਨਾ ਰਹੀ ਹੈ ਜੀ। ਅਸੀਂ ਇਹਦੇ ਫਾਦਰ ਆ, ਸਾਡੇ ਫਾਦਰ ਸਾਹਿਬ ਉੱਧਰ ਬੈਠੇ ਆ।
ਪਾਪਾ ਜੀ।
ਬੁਲਾਓ ਜੀ ਪਾਪਾ ਜੀ।
ਸਤਿ ਸ਼੍ਰੀ ਅਕਾਲ ਜੀ।
ਪਾਪਾ ਜੀ ਮੈਨੂੰ ਲੱਗਦਾ ਗੁੱਸੇ ਚ ਆ ਜੀ, ਤੁਹਾਨੂੰ ਕੈਮਰੇ ਕਿਹਨੇ ਨੂੰ ਦੇਖ ਕੇ ਸਤਿ ਸ੍ਰੀ ਅਕਾਲ ਨਹੀਂ ਬੁਲਾਈ, ਸਾਡੇ ਕਿਹਨੇ ਨੂੰ ਦੇਖ ਕੇ ਸਤਿ ਸ੍ਰੀ ਅਕਾਲ।
ਲੈ, ਸਮਝ ਆਉਂਦੀ ਨਹੀਂ ਕੁਛ, ਸਮਝ ਆਉਂਦੀ ਨਹੀਂ ਕੁਛ।
ਦੇਖਤਾ ਸਾਡੇ ਪੁੱਤ ਨੇ ਸਤਿ ਸ਼੍ਰੀ ਅਕਾਲ ਬੁਲਾਤੀ, ਦੇਖਤਾ ਸਹੀ।
ਤੁਸੀਂ ਵੀ ਬੁਲਾ ਦਿਓ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਹਾਂਜੀ ਜੀ।
ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ।
ਨਹੀਂ, ਦਾਦੂ
ਦਿਨ ਮਨਾਇਆ ਹੋਇਆ ਜੀ ਫਾਦਰ ਡੇ ਹੈ ਨਾ, ਤੇ ਸਾਰਿਆਂ ਨੂੰ ਮੁਬਾਰਕਾਂ ਹੈ। ਆਪਣੇ ਆਪਣੇ ਫਾਦਰ ਨੂੰ ਭਾਈ ਸਾਰੇ ਪਿਆਰ ਕਰੋ।
ਹਾਂ, ਫੇਰ ਹੁਣ ਮਾੜਾ ਜਿਹਾ ਪਾਪਾ ਜੀ ਨੂੰ ਵੀ ਬੁਲਾ ਲਓ, ਤਿੰਨੇ ਕੱਟ ਲਓ।
ਹਾਂ ਹਾਂ, ਕਟਾਉਣੀ ਸੀ ਨਾ ਭਾਈ ਨੂੰ।
ਚਲੋ।
ਹਾਂ।
ਫੇਰ ਪਾਪਾ ਜੀ ਨੂੰ ਮਾੜਾ ਜਿਹਾ ਪ੍ਰੇਮ ਆਦਰ ਦੇ ਨਾਲ ਕੁਰਸੀ ਤੇ ਬਿਠਾਇਆ ਜਾਵੇ।
ਬਹੁਤ ਖੁਸ਼ ਹੋ ਫਿਰਦਾ ਅੱਜ।
ਹਾਂ।
ਇੰਨਾ ਖੁਸ਼।
ਆ ਗਿਆ। ਅੱਛਾ, ਪੈਸੇ ਦੇ ਦਿੱਤੇ ਤੈਨੂੰ ਕਿਸੇ ਨੇ?
ਇੰਨੀ ਖੁਸ਼ ਹੋਇਆ ਫਿਰਦਾ ਸਾਡਾ ਬੰਦਾ।
100 ਦੇ ਤਾ, 100।
ਐ ਵੀ ਵਿਚਾਰੀ ਆਪਣੀ ਵਿੱਚੇ ਟੌਫੀ ਵੀ ਚੱਕੀ ਫਿਰਦੀ ਨਾਲੇ।
ਪਾਪਾ ਜੀ ਨੂੰ ਇੱਧਰ ਨੂੰ।
ਆ ਲਓ।
ਪਾਪਾ ਜੀ ਦੇ।
ਵਾਹਿਗੁਰੂ।
ਹੱਥ ਲਾ ਦੋ।
ਉਹ ਲੋੜ ਨਹੀਂ ਪਾਪਾ ਜੀ ਨੇ ਹੱਥ ਲਾ
ਸਾਰਿਆਂ ਨੇ ਹੱਥ ਲਾ ਦੋ ਤੁਸੀਂ, ਬੂਬ ਨੂੰ ਰਹਿਣ ਦਿਓ।
ਚਲੋ ਜੀ।
ਕਾਕਾ ਵੀ ਜਿਹੜੇ ਚਾਹ ਤੇ ਆ।
ਇੱਕ ਵਾਰ ਹੋਰ ਕਰਾ ਦਿਓ, ਇੱਕ ਵਾਰ ਹੋਰ ਕਰ ਦਿਓ। ਇਹ ਲੈ ਇੱਕ ਵਾਰ ਹੋਰ।
Very good.
ਇੱਕ ਵਾਰ ਹੋਰ ਕਰ ਦਿਓ ਬਈ, ਇੱਕ ਵਾਰ ਹੋਰ।
ਚਲੋ ਵੀ ਕਰਨਵੀਰ ਦੇ ਨਾਂ ਦਾ ਵੀ ਹੋਗਾ, ਕਰਨਵੀਰ ਦਾ ਫੋਨ ਪਰੇ ਵਿਚਾਰਾ ਹੈਪੀ ਬਰਥਡੇ ਤੇ ਦਾ ਹੈਪੀ।
ਅੱਛਾ।
ਇਹ ਕੁਦਰਤੀ ਗੱਲ ਹੋਈ ਆ, ਜਦੋਂ ਫਾਦਰ ਡੇ ਆ ਤਾਂ ਜੈਸਮੀਨ ਉਰੇ ਆ, ਜਦੋਂ ਮਦਰ ਡੇ ਤਾਂ ਜੈਸਮੀਨ।
ਉੱਥੇ ਤੀ। ਰਾਈਟ। ਹੁਣ ਚਾਚੂ ਥੋੜਾ ਜਿਹਾ ਪਾਪਾ ਜੀ ਦਾ ਮੂੰਹ ਮਿੱਠਾ ਕਰਾਓ।
ਲੈ ਮੇਰੇ ਬੱਚੇ ਕਰ ਕਰ। ਇਹ ਤੇਰੀ ਕਾਕੇ ਦੀ।
ਪਾਪਾ ਜੀ ਦੱਸੂਗੇ।
ਦੁਪਹਿਰੇ ਦੀ ਲੱਗੀ ਹੋਈ ਆ, ਪਰ ਥੋੜੀ ਜਿਹੀ ਕਮੀ ਰਹਿ ਗਈ। ਪਰ ਜਿਵੇਂ ਤੁਸੀਂ ਖਾਓਗੇ ਵੀ ਤਾਂ ਹੀ ਕਹੀ ਜਾਣਾ ਵੀ ਮੈਂ ਹੀ ਖਾਈ ਜਾਵਾਂ ਜੈਸਮੀਨ।
ਫਿਰ ਕਮੀ ਕਿਹੜੀ ਰਹਿ ਗਈ?
ਆ ਲਓ ਜੀ।
ਉਹ ਕੱਢੀ ਜਾਂਦੇ ਨਿਆਣਿਆਂ ਚ ਕਮੀ ਆ।
ਲਓ, ਤੁਸੀਂ ਵੀ ਕਰਾ ਦਿਓ ਪਾਪਾ ਜੀ ਦਾ ਮੂੰਹ ਮਿੱਠਾ, ਸਾਰੇ ਕਰਾਓ।
ਪਾਪਾ ਜੀ, ਕਮੀ ਪੇਸ਼ੀ ਕੋਈ?
Happy Father Day.
Happy birthday ਭਾਈ ਸਾਹਿਬ।
Happy birthday.
ਪਿਆਰ ਦੇ ਦਿਓ, ਪਿਆਰ ਦੇ ਦਿਓ, ਪਿਆਰ ਦੇ ਦਿਓ। ਤੁਸੀਂ ਵੀ ਜਾਓ। ਬਾਕੀ ਬਾਕੀ ਵੀ ਆਦਾ ਕਿਸਾਨ ਦੀ ਪੀਜ਼ਾ ਬਣਿਆ ਹੋਇਆ।
ਆ ਲਓ।
ਲੈ ਮੈਂ ਆਪਣੇ ਪਾਪਾ ਨੂੰ ਤੇਰਾ ਵੀ ਕਰਾ ਦਾਂ, ਇੱਕ ਮੇਰਾ ਪਾਪਾ ਹੋਰ ਆ।
ਲੈ ਚਮਚ ਮੈਨੂੰ।
ਚਮਚਾ।
ਹੋਰ ਦੇ ਦਿਓ।
ਮੈਨੂੰ ਚਮਚ ਹੋਰ ਬਸ ਲਿਆ।
ਆ ਲਓ ਪਾਪਾ ਜੀ, ਆ ਤੁਸੀਂ ਖਾ ਲਓ, ਖਵਾਈ ਆਈਏ ਤਾਂ।
ਆ ਸਾਡਾ ਕਾਕਾ ਹੀ ਮੂਹਰੇ ਖਾਈ ਜਾਂਦਾ ਸਾਡਾ।
ਪਾਪਾ ਜੀ, ਸਵਾਦ ਆ?
ਤੁਹਾਡਾ ਤਾਂ ਤੁਹਾਡੀ ਰੀਤ ਦਾ।
ਪਾਪਾ ਜੀ ਤਾਂ ਪਹਿਲਾਂ ਚੰਗੀ ਤਰ੍ਹਾਂ ਖਾ ਕੇ।
ਪਾਪਾ ਜੀ, ਪਹਿਲਾਂ ਕੌਲੀ ਖਤਮ ਕਰਕੇ ਫੇਰ ਦੱਸਿਓ ਵੀ ਆਹ ਕਮੀ ਰਹਿ ਗਈ।
ਲੈ ਮੈਨੂੰ ਖਿਲਾ ਦੇ, ਪਾਪਾ ਨੂੰ ਖਿਲਾ ਦੇ ਥੋੜੇ ਜਿਹੇ।
ਮਿੱਠਾ ਪੁੱਤ ਲੈ।
ਸਾਡਾ ਪੁੱਤਿਆ ਜੀ ਖੁਸ਼ ਹੋਇਆ ਫਿਰਦਾ, ਦੇਖ ਤਾਂ ਸਹੀ ਦੱਸ।
ਹਾਂ।
ਇਹ ਕਹੀ ਜਾਂਦੀ ਹੈ ਜੀ ਮੇਰਾ ਹੈਪੀ ਆ, ਮੇਰਾ ਹੀ ਹੈਪੀ ਕਹੀ ਜਾਂਦੀ ਆ।
ਨਹੀਂ, ਆਏਂ ਤਾਂ ਮੈਂ ਲੈ ਲੂੰਗਾ ਭਲਾ। ਜੈਸਮੀਨ ਨੇ ਮੂੰਹ ਮਿੱਠਾ ਕਰਾਉਣਾ ਤਾਂ ਮੇਰਾ। ਪਾਂਗੇ ਇਹ ਵੀ ਨਹੀਂ।
ਮਾਸੀ ਫਰੀ ਮੇਰੇ ਚ, ਪਾਪਾ ਕਹਿੰਦੇ ਮੇਰਾ ਮੂੰਹ ਮਿੱਠਾ ਕਰਾਓ।
ਪਾਪਾ ਨੂੰ ਐ ਖਾਣਾ।
ਚਾਚੇ ਯਾਰ, ਮੈਨੂੰ ਤਾਂ ਕਰਾ ਦਿੰਦੇ, ਸਾਰੇ ਖਾ ਲੈਣਾ ਤੁਸੀਂ। ਹਾਂਜੀ, ਸਮਾਈਲ। Thank you.
ਉਹ ਕਾਕੇ, ਕਾਕੇ, ਦੀਦੀ ਨੂੰ ਤਾਂ ਦੇ ਦੇ, ਦੀਦੀ ਨੂੰ। ਉਹ ਕਾਕੇ।
ਸੋਚਦੇ ਆ।
ਦੀਦੀ ਨੂੰ ਦੇ ਦੇ।
ਨੇੜੇ ਆਉਂਗੀ ਮੈਂ ਤਾਂ ਹੀ ਜੱਫੀ ਪਾਉਂਗਾ, ਇਹ ਤਾਂ ਦੂਰ ਤੇ ਸਾਰ ਨੂੰ ਫਿਰਦੀ ਸੀ।
ਆਏ ਕਹੋ, ਵੈਰੀ ਗੁੱਡ, ਵੈਰੀ ਗੁੱਡ, ਵੀ ਹੋਰ ਅੱਗੇ ਤੇ ਵਧੀਆ ਬਣਾਉਂਗੀ। ਮੈਨੂੰ ਇਹੀ ਚੀਜ਼ਾਂ ਚਾਹੀਦੀਆਂ।
ਵਧੀਆ ਆਇਆ ਨਾ। ਆਹ ਪਾਣੀ ਸਾਡਾ। ਪਾਣੀ ਤੂੰ ਵੀ ਖਾ ਦੇ। ਮੈਨੂੰ ਖਾ ਦੇ, ਮੈਨੂੰ ਖਾ ਦੇ ਥੋੜਾ ਜਿਹਾ। ਮੈਨੂੰ ਥੋੜਾ ਜਿਹਾ ਖਾ ਦੇ ਮੈਨੂੰ।
ਮੈਨੂੰ ਵੀ ਆਸ਼ੀਰਵਾਦ।
ਖਾਣੇ ਨੂੰ ਥੋੜਾ ਜਿਹਾ ਖਾ ਦੇ।
ਇਹ ਆਇਆ ਕਾਣ
ਦੇ ਦੇ ਮੈਨੂੰ ਥੋੜਾ ਜਿਹਾ। ਆ, thank you. ਪੁੱਤ,
ਕਰਨ ਵੀਰ ਦੇ ਨਾਲ ਤਾਂ
ਅੱਛਾ, ਡੈਡੀ ਨੂੰ ਵੀ ਖਾ ਲੈ ਹੁਣ, ਥੋੜਾ ਡੈਡੀ ਨੂੰ ਖਾ ਲੈ।
ਚਾਚੇ, ਕਰਨ ਦੇ ਮਾਮਾ ਵੀ ਖਾ ਲਾ ਯਾਰ, ਰੁੱਸ ਜੂਗਾ।
ਲੈ।
ਹੁਣ ਸਾਡੇ ਵਿਊਅਰਸ ਜਿਹੜੇ ਵਿੱਚ ਹੋਰ ਵੀ ਪਾਪਾ ਨਹੀਂ ਬੈਠੇ ਆ, ਉਹਨਾਂ ਦੇ ਕਹੂਗਾ ਵੀ
ਆ ਜਦ
ਸਾਰਾ ਮੈਨੂੰ ਖਿਲਾ ਦੇ।
ਨਹੀਂ, ਸਵਾਦ ਨਹੀਂ ਲੱਗਿਆ?
ਨਾ।
ਹੁਣ ਤਾਂ ਪਾਪਾ ਜੀ ਨੂੰ ਵੀ ਖਾਣਾ।
ਪਾਪਾ ਜੀ ਤਾਂ ਬਹੁਤ।
ਪਾਪਾ ਜੀ, ਵੀ ਜਿਹੜੇ ਆਪਾਂ ਹੋਰ ਬਾਹਰ ਤੇ ਕੇਕ ਲੈ ਕੇ ਆਉਂਦੇ ਆ, ਉਹਦੇ ਮੁਕਾਬਲੇ ਠੀਕ ਆ ਵੀ?
ਪਾਪਾ ਜੀ ਨੂੰ ਖਾ ਲੈ ਜੀ, ਠੀਕ ਹੈ, ਪਾਪਾ ਜੀ ਨੂੰ ਖਾਇਆ, ਉੱਪਰ ਨੂੰ ਟੱਪ ਗਿਆ।
ਹੈਂ?
ਇਹ ਆ ਫਾਦਰ ਡੇ। ਮੰਮੀ ਨੂੰ ਖਾ, ਮੰਮੀ ਨੂੰ ਖਾ।
ਬਸ, ਬਸ।
ਚਮਚਾ, ਚਮਚਾ।
ਆ ਯਾਰ, ਪਾਪਾ ਜੀ ਨੂੰ ਪੁੱਛ ਲੈਣ ਦੋ, ਪਾਣੀ ਹੈ ਕੋਈ।
ਇਹ ਕਹਿੰਦੀ ਮੈਂ ਹੀ ਦੱਸ।
ਉਹ ਪਾਪਾ ਜੀ ਦੀ ਗੱਲ ਸੁਣ।
ਪਹਿਲਾਂ ਪਾਪਾ ਜੀ ਦੀ ਗੱਲ ਸੁਣ।
ਪਾਪਾ ਜੀ ਕੀ ਕਹਿੰਦੇ?
ਪਾਪਾ ਜੀ ਕਹਿੰਦੇ,
ਮੂੰਹ ਬੰਦ, ਅੰਦਰ ਦਬ, ਮੂੰਹ ਬੰਦ, ਅੰਦਰ ਦਬ।
ਦੇਖੀ ਕਿੰਨੀਆਂ ਚੌੜਾਂ ਕਰਦੀ ਆ ਇਹ।
ਭੈਣ ਕਿਹਦੀ ਆ?
ਅੱਜ ਖੁਸ਼ ਹੋਈ ਫਿਰਦੀ ਐ, ਸਾਡਾ ਕਾਕਾ ਤਾਂ ਅੱਜ ਖੁਸ਼ ਹੋਇਆ ਫਿਰਦਾ।
ਪਾਪਾ ਜੀ, ਤੁਸੀਂ ਦੱਸੋ।
ਮੈਂ ਤਾਂ ਪੁੱਤ ਐਂ ਕਹਿਣਾ ਵੀ ਜੇ ਤੁਸੀਂ ਬਾਹਰ ਤੇ ਕੇਕ ਲਿਆਉਂਦੇ ਆ, ਉਧਰ ਬਹੁਤ ਅੰਤਰ ਆ।
ਹਾਂ, ਜ਼ਮੀਨ ਆਸਮਾਨ ਦਾ ਫਰਕ ਹੈ।
ਬਹੁਤਾ ਹੀ, ਜ਼ਮੀਨ ਦਾ ਬਹੁਤਾ ਹੀ।
ਕਹਿੰਦਾ ਸਵਾਦ ਕੋਈ ਬਹੁਤ ਵਧੀਆ ਲੱਗਦਾ, ਸਾਡੇ ਅੱਖਾਂ ਸਾਹਮਣੇ ਮੈਂ ਖਰਾਬ ਨਹੀਂ ਕਰਨਾ।
ਮੂੰਹ ਚੋਂ ਕੇਕ ਫੁੱਲਦਾ ਆ, ਖਾਣ ਚ ਰਸ ਆਉਂਦਾ।
ਹਾਂ, ਇਹ
ਸਰੀਰ ਨੂੰ ਵੀ ਫਾਇਦਾ।
ਇਹ ਜਾਂ ਹੈ ਵੀ ਚੀਜ਼ ਜਿਹੜੀ ਆਪਣੀ ਘਰ ਦੀ, ਉਹ ਘਰ ਦੀ ਹੁੰਦੀ ਹੈ।
Very good, Jasmine.
ਮਾੜੀ ਜਿਹੀ ਥਾਪੜ ਦੋ, ਨਹੀਂ ਮੈਂ ਥਾਪੜ ਦਿੰਦੀ ਆ। ਮੈਂ ਨਹੀਂ ਦਿੰਦੀ ਆ ਬਾਅਦ ਚ ਥਾਪੜ।
ਅੱਜ
ਵੈਰੀ ਗੁੱਡ, ਸ਼ੁਭਪ੍ਰੀਤ।
ਇਹ ਤਾਂ ਜ਼ਿਆਦਾ ਖੁਸ਼ ਹੋਇਆ ਫਿਰਦਾ ਸਾਡਾ ਕਾਕਾ।
ਅੱਛਾ, ਫਿਰ ਲੰਗਰ ਪਾਣੀ ਕੀ ਬਣਾਇਆ ਹੁਣ?
ਅੱਜ ਵਰਤ ਰੱਖੇ ਵੇ।
ਲੈ, ਤੇ ਪਹਿਲਾਂ ਦੱਸ ਦੇ ਵਰਤ ਦਾ, ਪਾਪਾ ਜੀ ਨੂੰ ਰੋਟੀ ਪਾਣੀ ਖਿਲਾ ਲਿਆਉਂਦੇ ਆਪਾਂ ਬਾਹਰ ਅੱਜ ਜਾ ਕੇ।
ਪਾਪਾ ਜੀ ਤਾਂ ਅਸੀਂ ਰਜਾ ਤੇ ਪਾਪਾ ਜੀ।
ਰਜਾ
ਉਹ ਬਲੌਗ ਅਲੱਗ ਬਣਨਾ ਹੁਣ, ਸਰਪ੍ਰਾਈਜ਼ ਇਹ ਵੀ ਕਿਆ ਕਿਆ ਬਣਾਇਆ।
ਹਾਂ, ਪਾਪਾ ਸਮਝਿਆ ਕਰੋ ਤੁਸੀਂ।
ਅੱਛਾ, ਫਿਰ ਅਗਲੇ ਬਲੌਗ 'ਚ ਮਿਲਾਂਗੇ ਜੀ ਤੁਹਾਨੂੰ, ਹੁਣ ਦੇਖਦੇ ਕਿਆ ਕਿਆ ਬਣਾਇਆ ਹੋਇਆ ਨੇ।
ਹਾਂਜੀ, ਥੋੜਾ ਟਾਈਮ ਰੁਕ ਕੇ ਮਿਲਦੇ ਆ ਜੀ।
Bye bye.
ਚਾਚੂ, ਉਧਰ ਦੇਖ ਲਓ।
ਨਹੀਂ, ਅਸੀਂ ਸਾਡੇ ਸਾਰਿਆਂ ਵੱਲੋਂ ਪਾਪਾ ਜੀ ਨੂੰ ਗਿਫਟ।
ਕਿਆ ਹੈ ਇਹਦੇ ਚ?
ਕੁੜਤਾ ਪਜਾਮਾ। ਉਹ ਵੀ ਸਟਿਚਿੰਗ ਕਰਿਆ ਹੋਇਆ।
ਕਿਹੜਾ? ਆ, ਵੈਰੀ ਗੁੱਡ।
ਹੈਂ?
ਹਾਂਜੀ।
ਇਹ ਸਵਾ ਕੇ ਲਿਆਏ ਪੁੱਤ?
ਹਾਂਜੀ।
ਇਹ ਕਿਤੇ ਹੋ ਸਕਦਾ ਵੀ ਮੈਂ ਆਪਣੀ ਬੇਲੇ ਦਾ ਸਵਾਉਣਾ ਹੋਵੇ।
ਨਹੀਂ ਪਾਪਾ
ਤੁਹਾਡੇ ਮੇਚ ਹੋ ਕੇ ਮੈਂ ਆਪਣੇ ਮੇਚ ਦਾ ਸਵਾ ਕੇ, ਤੁਹਾਡੇ ਸਾਰੇ ਕੁੜਤੇ ਪਜਾਮੇ ਧੋਰੇ ਪਏ ਆ। ਤੁਹਾਡੇ ਬੇਲੇ ਵਾਲਾ ਦਰਜੀ ਤੇ ਸਵਾਇਆ, ਜਿਹਦੇ ਸਾਰੇ ਕੱਪੜੇ ਸਵਾਉਂਦੇ ਤੁਸੀਂ।
ਹੈਂ?
ਹਾਂ।
ਉਹਦਾ ਹੀ ਪਤਾ ਲੱਗਾ ਮੇਰੇ ਦਰਜੀ ਦਾ।
ਇੱਕ ਮਿੰਟ, ਤੁਹਾਨੂੰ ਦੋ ਵਾਰ ਮੈਂ ਗੱਡੀ 'ਚ ਲੈ ਕੇ ਨਹੀਂ ਗਿਆ, ਤੁਹਾਡੇ ਸੱਟ ਵੱਜੀ ਹੋਈ ਸੀ, ਯਾਦ ਕਰੋ।
ਹਾਂ।
ਦੋ ਵਾਰ ਤੁਹਾਡੇ ਕੱਪੜੇ ਦੇ ਕੇ ਵੀ ਆਏ, ਲੈ ਕੇ ਵੀ ਆਏ ਤੇ।
ਇਹ ਤਾਂ ਗਲਤ ਹੈ ਕੰਮ, ਬੜਾ ਦਰਜੀ ਵੀ ਹੁੰਦਾ ਤਾਂ।
ਦੱਸ।
ਇਹ ਤਾਂ ਫਾਦਰ ਲਈ ਆ।
ਨਹੀਂ ਪਾਪਾ ਜੀ, ਕਹੋ ਕੋਈ ਗੱਲ ਤਾਂ ਪ੍ਰਾਈਵੇਟ ਰਹਿਣ ਦੋ, ਕਿ ਕੋਈ ਗੱਲ ਤਾਂ ਪ੍ਰਾਈਵੇਟ ਰਹਿਣ ਦੋ।
ਨਹੀਂ।
ਯਾਰ, ਨਹੀਂ, ਇੱਧਰ ਵੀ ਫੜਾਤਾ ਕੁਛ, ਹਾਂ।
ਇਹ ਵੀ ਮੇਰੇ ਫਾਦਰ ਲਈ ਆ।
ਚਲੋ ਬੇਲੇ।
ਇਹ ਮੇਰੇ ਆ ਵਿੱਕੀ ਵੱਲੋਂ ਆਈ।
ਕਰੀ
ਇਹ ਕਿਆ ਮਤਲਬ, ਕਿਆ ਮੇਰੇ ਵਾਸਤੇ ਲੱਗਦਾ ਹੈ?
ਹਾਂ, ਹਾਂਗਕਾਂਗ ਵਾਸਤੇ ਕੱਪੜੇ।
ਬੱਲੇ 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 ਬੱਲੇ।
ਟੈਂ ਟਾ ਟਾ, 1954 ਦਾ ਬਣਾਇਆ ਵਾ ਕੱਛਾ।
ਜ਼ਿਆਦਾ।
ਹੋਰ ਕਿਆ?
ਪਾਪਾ ਜੀ ਦਾ ਜਨਮ ਦਿਨ ਕਰਦਾ 57 ਦਾ, ਕਿੰਨਾ ਨਹੀਂ, 51 ਦਾ।
ਮੇਰਾ 51 ਦਾ, 51 ਦਾ, 6 ਸਾਲ ਬਾਅਦ।
ਹੋਰ ਕਿਆ?
ਤਿੰਨ।
ਦੱਸ, ਕਮਾਲ ਕਰਤੀ ਆ ਤਾਂ।
ਹਾਂਜੀ।
ਆ ਕੈਮਰਾ ਲਾ ਲਓ, ਬੰਦ ਹੋ ਗਿਆ।
ਲਓ ਜੀ, ਆ ਲਓ ਜੀ, ਚੱਲ।
ਇਹ ਵੀ ਵੀਡੀਓ ਬਣਾ ਲਈ ਜੀ ਨਾਲ ਦੀ ਨਾਲ।
ਔਰ ਪਾਪਾ ਜੀ ਬੈਠੇ ਵਿੱਚ ਔਰ ਇਹ ਹੱਥ ਰੱਖ ਦੇ ਕੈਮਰੇ ਕੋ, ਕੈਮਰੇ ਕੋ ਹੱਥ ਨਾ ਰੱਖ ਮੂਹਰੇ।
ਸਤਿ ਸ੍ਰੀ ਅਕਾਲ ਜੀ।
ਆ ਲੈ।
ਫੇਰ ਗੁੱਟੀ ਦਿਖਾਉਂਦੀ ਹੈ ਨਾ।
ਇਹ ਥੋੜਾ ਜਿਹਾ ਫੜ ਲਾ, ਐਂ ਫੜ ਲੈ, ਆ ਲੈ, ਦਿਖਾ ਦੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਉਹ ਨਾ, ਉਹ ਤਾਂ ਠੀਕ ਹੈ ਜੀ, ਵੀਡੀਓ ਬਣਾਉਣ ਦਾ ਗਿਫਟ ਗੁਫਟ ਆਇਆ ਕੋਈ ਨਹੀਂ ਜੈਸਮੀਨ ਵਾਸਤੇ?
ਨਹੀਂ, ਨਹੀਂ।
ਨਹੀਂ, ਜਾਸਮੀਨ ਨੇ ਦੋ।
ਰਹਿਣ ਦੋ, ਹੈ ਨਹੀਂ ਹੈਗਾ।
ਇਹ ਤਾਂ ਹੋ ਨਹੀਂ ਸਕਦਾ ਸੀ, ਇਹ ਨਹੀਂ ਹੋ ਸਕਦਾ ਐਦਾਂ।
ਬਈ ਆ ਵੀ ਵਧੀਆ ਚੀਜ਼ ਹੈ।
ਦੁਨੀਆ ਇੱਧਰ ਤੇ ਉੱਧਰ ਹੋ ਜਾਵੇ, ਜੈਸਮੀਨ ਜੇ 10 ਰੁਪਏ ਵਾਲੀ ਚੀਜ਼ ਹੋਵੇ, ਉਹ ਵੀ ਦਊਗੀ।
ਹਾਂ, ਤਾਂ ਮੇਰਾ ਹਾਂਗਕਾਂਗ ਵਾਲਾ ਕੰਮ ਤੁਸੀਂ ਖਾਸਾ ਨੇੜੇ ਕਰਤਾ। ਹੁਣ ਮੈਂ ਪਾਪਾ ਜੀ ਨੂੰ ਦਵਾ ਕੇ ਲਿਆਉਣਾ ਟੀ-ਸ਼ਰਟਾਂ ਤੇ ਉਹ।
ਜਦ ਹੁਣ ਮਿਲ ਜਾ ਮਾਸੀ ਦਾ ਛੱਡ ਕੇ ਇੱਧਰ ਵੀ ਦੇਖ ਲਓ, ਬ੍ਰਾਂਡਡ ਕੱਪੜੇ ਆ, ਮੈਨੂੰ ਪਤਾ ਹੁਣ ਉਹ।
ਬ੍ਰਾਂਡਡ ਠੀਕ ਹੈ, ਬਸ ਜਿਹੜੇ ਹੈਗੇ ਆ।
ਬਲੂਬੇਰੀ ਦੇ।
ਆ ਪਤਾ ਨਹੀਂ ਕਿਹੜੀ ਕੰਪਨੀ ਐਨਰੀ ਆ, ਕਿਆ ਲਿਖਿਆ ਵਾ?
ਐਨੀ।
ਐਨੀ।
ਐਨੀ ਲੈਂਡ।
ਐਨੀ, ਐਨੀ ਲਿਟਲ, ਐਨੀ।
ਐਂਜਲ।
ਕੈਮਰਾ ਦੀ ਵੀਡੀਓ ਬਣਾ ਲੈ, ਵੀਡੀਓ
ਪਹਿਲਾਂ ਤੁਸੀਂ ਚੈੱਕ ਤਾਂ ਕਰੋ ਵੀ ਹਾਂ ਭਾਈ, ਵੈਰੀ ਗੁੱਡ।
ਉਹ ਵੈਰੀ ਗੁੱਡ, ਗਰਮੀਆਂ ਵਾਲੀ ਹੈ।
ਵੀਡੀਓ ਬਣਾ ਲੈ, ਤੇਰਾ ਫੜ।
Very good.
ਔਰ ਰਾਤ
ਮੈਨੂੰ ਡਾਰਕ ਜੇ ਕਲਰ ਪਸੰਦ ਆ, ਡਾਰਕ ਜਿਹੀ ਟੀ-ਸ਼ਰਟ ਆ ਗਈ ਆ।
ਭਾਈ, ਮੈਨੂੰ ਗੱਲ ਸੁਣੋ, ਮੇਰਾ ਮਸਲਾ ਹੱਲ ਹੋ ਗਿਆ ਹਾਂਗਕਾਂਗ ਦਾ। ਮੈਨੂੰ 7 ਕੁ ਦਿਨ ਵਾਸਤੇ ਉਧਾਰਾ ਦੇ ਦਿਓ ਆਪਣੇ ਵਾਲਾ ਇਹ।
ਇਹ ਤਾਂ ਫਸਣੀ ਹੋਈ ਤੇਰੇ ਨਾਲ, ਕਿੱਥੇ ਫਸ ਜੂਗੀ।
ਜੇ ਫਸ ਗਈ ਫਿਰ ਤਾਂ ਲੈ ਜਾਵਾਂ।
ਹਾਂ, ਫੇਰ ਲੈ ਜੀ, ਫੇਰ ਕੋਈ ਚੱਕਰ ਨਹੀਂ, ਫੇਰ ਕੋਈ
ਇੱਕ ਗੱਲ ਕਹਿਣਾ ਚਾਹੁੰਦੀ ਸੀ ਮੈਂ।
ਹਾਂ, ਬੋਲੋ। ਬਹੁਤ ਸੋਹਣਾ ਲੱਗਿਆ।
ਸਾਡੇ ਚਾਚੇ ਵਰਗਾ ਕੋਈ ਦੁਨੀਆ ਤੇ ਚਾਚਾ ਨਹੀਂ ਹੈਗਾ, ਇਹ ਮੈਨੂੰ ਲੱਗਦਾ, ਇਹ ਮੈਨੂੰ ਲੱਗਦਾ।
ਕਾਹਤੇ ਜੀ?
ਤੁਹਾਨੂੰ ਦੱਸਦੀ ਆ, ਗਾਲਾਂ ਕੱਢ ਕੇ ਫੇਰ ਗਲ ਨਾਲ ਲਾਉਂਦਾ। ਸਾਨੂੰ ਨਿਆਣੇ ਆ, ਉਹ ਜਦ ਕਿ ਮੇਰੀ ਕੱਲੀ ਦੀ ਗਲਤੀ ਹੁੰਦੀ, ਫੇਰ ਕਿ ਡੰਗਰ ਨਿਆਣੇ।
ਉਹ ਤਾਂ ਹੈ ਹੀ
ਜੇ ਕਿੱਦਾਂ ਗਾਲਾਂ ਕੱਢ ਕੇ ਫੇਰ ਗਲ ਗਲ ਲਾ ਲਵੇ ਨਾ, ਕੋਈ ਚਾਚਾ ਹੋ ਜਾ, ਕਿਸੇ ਚਾਚਾ ਮਿਲੂਗਾ ਤੈਨੂੰ?
ਹਾਂ।
ਤਾਂ ਹੀ ਕਹਿੰਦੇ ਚਾਚਾ ਤਾਂ ਚਾਚਾ ਹੀ ਹੁੰਦਾ।
ਬਸ ਜੇ ਜਿਹਨੇ ਤੈਨੂੰ ਪਹਿਲਾਂ ਗਾਲਾਂ ਕੱਢ ਕੇ ਫਿਰ ਚਾਚੇ ਨੇ ਤੈਨੂੰ ਗਲ ਗਲ ਲਾ ਲਿਆ।
ਐ ਕਿ ਨਹੀਂ, ਸਾਡੇ ਪਾਪਾ ਜੀ ਹੁਣ ਤੱਕ ਸਾਨੂੰ ਗਾਲਾਂ ਕੱਢੀ ਜਾਂਦੇ, ਨਾਲੇ ਗਲ ਨਾਲ ਲਾਈ ਜਾਂਦੇ ਆ। ਇਹ ਸਾਰੀ ਉਮਰ ਦੇ ਚਲੀ ਜਾਣੀ।
ਹਾਂ। ਠੀਕ ਹੈ, ਪਿਆਰ ਕਰਨਾ ਪੈਂਦਾ ਫਿਰ।
ਹਾਂ।
ਗੁੱਸਾ ਤਾਂ ਚਲੋ 2 ਮਿੰਟ ਦਾ ਹੁੰਦਾ।
ਹਾਂ।
ਇਹ ਗੱਲ
ਗੁੱਸਾ ਵੀ ਸੱਚਾ ਹੁੰਦਾ।
ਇਹ ਗੱਲਾਂ।
ਆਹੀ ਗੱਲ।
ਫੇਰ ਧੀ ਪੁੱਤ ਨੂੰ ਦੇਖਣਾ ਹੁੰਦਾ, ਗਲ ਲਾਉਣਾ ਹੁੰਦਾ।
ਆਹੀ ਗੱਲ।
ਉਹਨਾਂ ਨੇ ਫੇਰ ਕੰਮ ਲੈਣਾ ਨਾ।
ਹਾਂ, ਜੇ ਗਾਲਾਂ ਕੱਢ ਕੇ ਗੁੱਸੇ ਹੋ ਗਈ, ਪੈ ਗਏ, ਫਿਰ ਅਸੀਂ ਕੰਮ ਨਹੀਂ ਕਰਨਾ।
ਉਹਨਾਂ ਨੇ ਕੰਮ ਨਹੀਂ ਕਰਨਾ।
ਉਹ ਪਿਆਰ
ਇਹ ਬਹੁਤ ਗੱਲਾਂ ਦੇਖਣਾ।
ਉਹ ਗੱਲ, ਆਹੀ ਗੱਲ ਪਾਪਾ ਦੀ, ਪਾਪਾ ਕੋਲ ਗਲਤੀ ਹੋ ਗਈ, ਮੰਨ ਲਈ, ਚਲੋ ਸਾਡੇ ਗਲਤੀ ਹੋਈ, ਪਾਪਾ ਨੇ ਝਿੜਕ ਲੈਣਾ, ਸਮਝਾ ਦੇਣਾ ਨਾ ਪਿਆਰ ਨਾਲ। ਮੰਮੀ ਸਾਰਾ ਦਿਨ ਗਾਲਾਂ ਕੱਢੀ ਜਾਂਦੀ ਹੈ ਜੀ, ਤਾਂ ਮੈਂ ਕਹਿੰਦੀ ਪਾਪਾ ਵਰਗਾ ਤਾਂ ਪਾਪਾ ਨਹੀਂ ਹੈਗਾ।
ਮਾਂ ਦੀਆਂ ਗਾਲਾਂ ਨਹੀਂ ਲੱਗਦੀਆਂ ਹੁੰਦੀਆਂ।
ਜਸਮੀਨ।
ਹਾਂਜੀ।
ਤੇਰੀ ਮੰਮੀ ਵਰਗੀ ਤੈਨੂੰ ਮੰਮੀ ਮਿਲਣੀ ਵੀ ਨਹੀਂ ਹੈ।
ਇਹ ਗੱਲ ਹੈਗੀ ਆ।
ਹਾਂ।
ਦੱਸੂਗਾ ਗੱਲ ਤਾਂ ਯਾਦ ਨਾ ਹੁੰਦਾ।
ਹਾਂ, ਇਹ ਵੀ ਗੱਲ ਸਹੀ ਆ।
ਤੈਨੂੰ ਗੁੱਸੇ ਗੱਲ ਕਹਿ ਕੇ ਨਾ ਬਾਅਦ ਤੈਨੂੰ ਫੇਰ ਗਲ ਗਲ ਲਾ ਲੈਂਦੀ ਆ।
ਹਾਂ।
ਮਾਂ ਮਾਂ ਹੀ ਹੁੰਦੀ ਹੈ।
ਹਾਂ।
ਮਾਂ ਮਾਂ ਹੀ ਹੁੰਦੀ ਹੈ। ਗੁੱਸਾ ਚਲੋ 2 ਮਿੰਟ ਦਾ ਹੁੰਦਾ, ਉਹਦੇ ਬਾਅਦ ਵੀ
ਝੱਲਣਾ ਹੁੰਦਾ, ਕੋਈ ਚੀਜ਼ ਝੱਲਣਾ ਹੁੰਦੀ ਆ, ਗੱਲ ਝੱਲੀ ਦੀ ਹੁੰਦੀ ਆ। ਜਿਹੜਾ ਪੇਰੈਂਟਸ ਹੈ ਨਾ, ਪੇਰੈਂਟਸ ਨੂੰ ਬੱਚਿਆਂ ਦੇ ਹਮੇਸ਼ਾ ਚੰਗਾ ਹੀ ਸੋਚਣਾ।
ਟਾਈਮ ਝੱਲਣੀ ਪੈਂਦੀ ਹੈ ਗੱਲ ਵੀ ਮਾਂ ਬਾਪ ਕਾਹਤੇ ਸਾਨੂੰ ਗੁੱਸੇ ਨਾਲ ਕਹਿੰਦੇ ਆ।
ਉਹ ਕਹਿੰਦੇ ਨੇ ਨਾ ਵੀ ਕਹਿੰਦੇ ਸਿਆਣੇ ਦੀਆਂ ਗਾਲਾਂ ਘੀ ਦੀਆਂ ਨਾਲਾਂ।
ਹਾਂ, ਰਾਈਟ।
ਜੇ ਉਹਨਾਂ ਨੇ ਪੇਰੈਂਟਸ
ਗੁੱਸਾ 2 ਮਿੰਟ ਦਾ ਹੀ ਹੁੰਦਾ ਤੇ ਉਹ ਸਦਾ ਲਈ ਸਫਲ ਹੋ ਜਾਂਦਾ।
ਹਾਂ, ਹਾਂ।
ਸਫਲ ਹੋ ਜਾਂਦਾ, ਰਾਈਟ। ਜਿਹੜਾ ਸਹਿ ਗਿਆ ਸੋ ਤਰ ਗਿਆ।
ਹਾਂ, ਬਸ ਫਿਰ ਇਹੀ ਹੁੰਦਾ।
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਵਲੌਗ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਜੀ। Okay, bye bye.
Bye.
ਅਗਲੀ ਵੀਡੀਓ 'ਚ ਕੋਈ ਹੋਊਗੀ, ਦੋਹੇ ਸ਼ਰਟਾਂ ਪਾ ਕੇ ਦਿਖਾ ਦਿਓ। ਬਾਏ। ਚੋ ਬਾਏ ਕਰ ਦੇ ਮੜ ਜਾ।
ਬਾਏ।
ਕੱਲ ਨੂੰ ਮਿਲਾਂਗੇ ਕਿ ਕੱਲ ਨੂੰ? ਕੱਲ ਨੂੰ ਆਉਂਗੇ।
ਕੱਲ ਨੂੰ ਆਉਂਗੇ ਤੁਹਾਡੇ ਟੈਲੀਵਿਜ਼ਨ ਤੇ ਦੁਬਾਰਾ।
ਸੋ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਮੇਰੇ ਕਿਚਨ ਦੇ ਵਿੱਚ। ਮੱਖੀਆਂ ਨੂੰ ਮਾਰਨ ਲਈ ਕੋਈ ਦਵਾਈ ਪਲੀਜ਼ ਦੱਸ ਦਿਓ ਜੀ, ਰਿਕੁਐਸਟ ਹੈ ਪਲੀਜ਼, ਠੀਕ ਆ। ਸੋ ਮੈਨੂੰ ਦੱਸਿਓ ਸਾਰੇ ਜਾਣੇ ਤੁਹਾਡਾ ਫਾਦਰਸ ਡੇ ਕਿੱਦਾਂ ਦਾ ਲੰਘਿਆ, ਕਿਸ ਨੇ ਕੀ ਕੀ ਸਪੈਸ਼ਲ ਚੀਜ਼ਾਂ ਬਣਾਈਆਂ ਆਪਣੇ ਫਾਦਰ ਲਈ ਤੇ ਕੀ ਕੀ ਗੱਲਾਂ ਯਾਦ ਕਰਕੇ ਉਹਨਾਂ ਨੂੰ ਯਾਦ ਕੀਤਾ ਤੁਸੀਂ। ਸੋ ਲੱਗੇ ਆ ਜੀ ਅੱਜ ਆਪਾਂ ਕੁਛ ਫਾਦਰ ਡੇ ਦੇ ਉੱਤੇ ਸਪੈਸ਼ਲ ਕਰਨ। ਦੇਖੋ ਚੀਨੀ ਹੈ ਨਾ, ਚੀਨੀ ਦੇ ਉੱਪਰ ਮੱਖੀਆਂ ਬੈਠ ਰਹੀਆਂ ਜ਼ਿਆਦਾਤਰ ਤਾਂ।
ਸੋ ਦੁੱਧ ਪਿਆ ਜੀ, ਸੁੱਕਾ ਦੁੱਧ ਪਿਆ ਏ, ਮਲਾਈ ਪਈ ਹੈ, ਚੀਨੀ ਪਈ ਹੈ, ਥੋੜਾ ਸਾ ਫੂਡ ਕਲਰ ਵੀ ਪਿਆ ਜਿਹਦੇ ਵਿੱਚ ਪਿਆ ਜੀ ਆਪਣਾ ਦੇਸੀ ਐਂਡ ਘੀ ਘਰ ਦੇ ਵਿੱਚ ਬਣਾਇਆ ਹੋਇਆ। ਕੜਾਹੀ ਰੱਖ ਲਈ ਜੀ, ਨਾਲ ਕੜਛੀ ਰੱਖ ਲਈ ਛੋਟੀ ਜੀ। ਕਰਨਾ ਕੀ ਹੈ, ਗੈਸ ਨੂੰ ਥੋੜਾ ਜਿਹਾ ਤੇਜ਼ ਕਰ ਲਓ। ਇਹਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀਗਾ। ਹੁਣ ਪਹਿਲਾਂ ਪਾਵਾਂਗੇ ਜੀ ਆਪਾਂ ਦੁੱਧ ਇਹਦੇ ਵਿੱਚ, ਬਚਾ ਕੇ ਭਾਈ, ਬਚਾ ਕੇ। ਅਬ ਥੋੜਾ ਸਾ ਪਹਿਲਾਂ ਗੈਸ ਨੂੰ ਕਰ ਲਓ ਸਲੋ। ਹੁਣ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਸੁੱਕਾ ਦੁੱਧ। ਹੌਲੀ ਹੌਲੀ ਇਹਨੂੰ ਪਿਆਰ ਤੇ ਸਤਿਕਾਰ ਦੇ ਨਾਲ ਹਿਲਾਵਾਂਗੇ ਤਾਂ ਕਿ ਇਹਦੇ ਲੰਗਸ ਨਾ ਬਣਨ ਜਿਹੜੀਆਂ ਆਹ ਵਿੱਚ ਡਲੀਆਂ। ਆਹ ਦੇਖੋ, ਚੰਗੀ ਤਰ੍ਹਾਂ ਇਹਨੂੰ ਦਿੱਤਾ ਹਿਲਾ। 2 ਮਿੰਟ ਇਹਨੂੰ ਇਸ ਤਰ੍ਹਾਂ ਹੀ ਆਪਾਂ ਨੇ ਦੇਣਾ ਜੀ ਕੜਨ, ਤਾਂ ਕਿ ਇਹ ਚੰਗੀ ਤਰ੍ਹਾਂ ਜੀ ਸਾਡਾ ਕੜ ਜਾਵੇ। ਹੋ ਗਏ ਇਹਨੂੰ 2 ਤੋਂ 3 ਮਿੰਟ। ਹੁਣ ਆਪਾਂ ਇਹਦੇ ਵਿੱਚ ਪਹਿਲਾਂ ਪਾਵਾਂਗੇ ਜੀ ਚੀਨੀ। ਚੀਨੀ ਥੋੜ੍ਹੀ ਜਿਹੀ ਮੈਂ ਘੱਟ ਰੱਖਾਂਗੀ ਕਿਉਂਕਿ ਤੁਹਾਨੂੰ ਪਤਾ ਘਰ ਦੇ ਵਿੱਚ ਸ਼ੂਗਰ ਜ਼ਿਆਦਾ ਦਸਤਕ ਦੇ ਰਹੀ ਆ, ਇਸ ਕਰਕੇ ਥੋੜ੍ਹਾ ਜਿਹਾ ਹੁਣ ਇਹਨੂੰ ਵੀ ਆਪਾਂ ਨੇ ਇਸ ਤਰ੍ਹਾਂ ਪਿਆਰ ਦੇ ਨਾਲ ਹਿਲਾਉਣਾ ਤਾਂ ਕਿ ਚੀਨੀ ਹੈ ਵੀ ਜਿਹੜੀ ਸਾਡੀ ਚੰਗੀ ਤਰ੍ਹਾਂ ਵਿੱਚ ਇਹਦੇ ਘੁਲ ਸਕੇ। ਚੀਨੀ ਤਾਂ ਗਈ ਘੁਲ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ 2 ਚਮਚੇ ਮਲਾਈ ਕੇ ਭਰ ਭਰ ਕੇ, ਤਾਂ ਕਿ ਇਹ ਥੋੜ੍ਹੀ ਸੀ ਹੋਰ ਗਾੜ੍ਹੀ ਆਪਣੀ ਹੋ ਜਵੇ। ਕੋਈ ਕੁਛ ਬਣਾਉਂਦਾ ਏ ਖਾਣ ਨੂੰ, ਕੋਈ ਕੁਛ ਬਣਾਉਂਦਾ ਏ। ਮੈਨੂੰ ਤੁਸੀਂ ਜ਼ਰੂਰ ਦੱਸਿਓ ਕਮੈਂਟਾਂ ਦੇ ਜ਼ਰੀਏ ਤੁਸੀਂ ਕੀ ਕੀ ਬਣਾਇਆ ਸੀ ਫਾਦਰਸ ਡੇ 'ਤੇ। ਤੇ ਜੇ ਕੋਈ ਤੁਹਾਡੀ ਵੀ ਯਾਦ ਹੈਗੀ ਆ ਕਿ ਹਾਂ ਯਾਰ ਜੈਸਮੀਨ, ਅਸੀਂ ਫਾਦਰਸ ਡੇ ਇਸ ਤਰ੍ਹਾਂ ਸੈਲੀਬ੍ਰੇਟ ਕਰਦੇ ਸੀ, ਇੱਕ ਵਾਰੀ ਤਾਂ ਯਾਰ ਆਹ ਕੁਛ ਹੋ ਗਿਆ ਸੀ, ਸੋ ਮੈਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਓ। ਮੈਂ ਕੋਸ਼ਿਸ਼ ਕਰਾਂਗੀ ਇੱਕ ਸ਼ਾਰਟ ਵੀਡੀਓ ਬਣਾ ਕੇ ਪਾਵਾਂ, ਠੀਕ ਆ, ਤੁਹਾਡਾ ਨਾਮ ਲਵਾਂ, ਠੀਕ ਹੈ। ਇਸੇ ਤਰ੍ਹਾਂ ਇਹਨੂੰ ਵੀ 2 ਮਿੰਟ ਆਪਾਂ ਨੇ ਥੋੜ੍ਹਾ ਸਾ ਕਰਨ ਦੇਣਾ ਤਾਂ ਕਿ ਚੀਜ਼ਾਂ ਆਪਸ ਦੇ ਵਿੱਚ ਮਿਕਸ ਹੋਣ। ਇਸ ਕਰਕੇ ਪਾਉਣ ਨੂੰ ਮੈਂ ਇਕੱਠੀਆਂ ਵੀ ਪਾ ਸਕਦੀ ਸੀ, ਲੇਕਿਨ ਵਾਰੀ ਵਾਰੀ ਸਿਰ ਜਿਹੜੀਆਂ ਚੀਜ਼ਾਂ ਮਿਕਸ ਹੋਣੀਆਂ ਤੇ ਟੈਕਸਚਰ ਆਪਣਾ ਛੱਡਣਾ ਹੈ, ਇਸ ਕਰਕੇ ਜੀ। ਦੇਖੋ, ਬੋਇਲ ਹੁੰਦਾ ਇਹ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਭਰ ਕੇ 2 ਚਮਚੇ ਦੇਸੀ ਘੀ ਦੇ, ਤਾਂ ਕਿ ਇਹਦੀ ਵੀ ਜਿਹੜੀ ਖੁਸ਼ਬੂ ਆ, ਉਹਦੀ ਵੀ ਗੱਲ ਲੈਦੀ ਹੀ ਹੋਵੇ। ਥੋੜ੍ਹਾ ਜਿਹਾ ਹੋਰ ਪਾ ਦਈਏ। ਵੈਸੇ ਵੀ ਇਹ ਕੋਈ ਹਾਰਮਫੁਲ ਨਹੀਂ ਹੋਣਾ ਕਿਉਂਕਿ ਇਹ ਸਾਡਾ ਹੈਗਾ ਘਰ ਦਾ ਕੱਢਿਆ ਵਾ, ਇਸ ਕਰਕੇ।
ਇਹਨੂੰ ਵੀ ਜੀ ਆਪਾਂ ਪਿਆਰ ਦੇ ਨਾਲ ਹਿਲਾਵਾਂਗੇ। ਹੁਣ ਇਹਨੂੰ ਵੀ ਥੋੜ੍ਹੀ ਦੇਰ ਆਪਾਂ ਕਰਨ ਦੇਵਾਂਗੇ ਜੀ ਮਿਕਸ। ਹੁਣ ਆਪਾਂ ਕੀ ਕਰਨਾ, ਇਹ ਥੋੜ੍ਹਾ ਜਿਹਾ ਦੇਖੋ ਗਾੜ੍ਹਾ ਹੋ ਗਿਆ, ਇਸ ਤਰ੍ਹਾਂ ਦਾ ਆਪਾਂ ਨੂੰ ਇਹ ਚਾਹੀਦਾ। ਇਸ ਤੋਂ ਬਾਅਦ ਇਹ ਕਰਨ ਦਾ ਟੀਫਨ, ਛੁੱਟੀਆਂ ਹੋਈਆਂ ਵੀ ਇਸ ਕਰਕੇ ਹਾਲੇ ਤਾਂ ਕੋਈ ਵਰਤਿਆ ਨਹੀਂ ਜਾ ਰਿਹਾ। ਦੇਸੀ ਘੀ ਐਨ ਚੰਗੀ ਤਰ੍ਹਾਂ ਇਹਦੇ ਵਿੱਚ ਲਗਾ ਦੇਣਾ, ਖੂੰਜਿਆਂ ਤੇ ਵੀ ਐਨ ਸਭ ਕਾਸੇ ਤੇ। ਇਹਦੇ ਵਿੱਚ ਆਪਣਾ ਦੇਸੀ ਘੀ ਵੀ ਲੱਗ ਚੁੱਕਿਆ, ਠੀਕ ਹੈ। ਹੁਣ ਪਾਵਾਂਗੇ ਇਹਦੇ ਵਿੱਚ ਦੋ, ਇਹ ਆਪਸ਼ਨਲ ਹੈ ਜੀ, ਦੋ ਕੁ ਬੂੰਦਾਂ। ਜ਼ਿਆਦਾ ਹੀ ਪੈ ਗਿਆ, ਸ਼ੁਕਰ ਹੈ ਮਾਲਕਾ ਦਾ, ਕਿਉਂਕਿ ਪਤਾ ਮਿਹਨਤ ਕਰ ਰਹੇ ਹਾਂ, ਇਸ ਕਰਕੇ ਦੋ ਜਾਂ ਤਿੰਨ ਚਮਚੇ ਪਏ ਆ, ਲੇਕਿਨ ਤੁਸੀਂ ਇੱਕ ਚਮਚਾ ਹੀ ਪਾਉਣਾ ਇਹਦੇ ਵਿੱਚ, ਕੋਸ਼ਿਸ਼ ਕਰਿਓ, ਠੀਕ ਹੈ। ਟੇਸਟ ਬਹੁਤ ਵਧੀਆ, ਖੁਸ਼ਬੂ ਬਹੁਤ ਜ਼ਿਆਦਾ ਵਧੀਆ ਆ ਰਹੀ ਆ, ਨਾਲ ਨਾਲ ਲੱਗ ਰਿਹਾ ਤਾਂ ਫਿਰ ਇਸ ਕਰਕੇ ਹੁਣ ਇਹਨੂੰ ਆਪਾਂ ਫਟਾਫਟ ਕੱਢ ਦਈਏ ਕਿਸੇ ਬੋਲ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਸੁੱਕਾ ਦੁੱਧ ਆ, ਫਿਰ ਮੈਂ ਨਾਲ ਦੀ ਨਾਲ ਵੀਡੀਓ ਵੀ ਬਣਾ ਰਹੀ ਹਾਂ। ਸੋ ਚਲੋ ਹੁਣ ਮੈਂ ਬੋਲ ਦੇ ਵਿੱਚ ਪਹਿਲਾਂ ਟਰਾਂਸਫਰ ਕਰ ਦੇਵਾਂ, ਫਿਰ ਮਿਲਦੀ ਹਾਂ।